ਧੰਨ Baba Shri Chand Ji ਇੱਕ ਸਾਧੂ ਮਹਾਤਮਾ ਇੱਕ ਤਾਲਾਬ ਦੇ ਨੇੜੇ ਭਗਤੀ ਕਰਦੇ ਹੁੰਦੇ ਸਨ। ਇਹ ਛੋਟੀ ਜਿਹੀ ਕਥਾ ਜੋ ਇਨਸਾਨ ਦੇ ਦਿਮਾਗ ਅਤੇ ਇਨਸਾਨੀਅਤ ਦੀ ਸੋਚ ਦੇ ਬਾਰੇ ਦੱਸਦੀ ਹੈ। ਸਾਧੂ ਫਕੀਰ ਇੱਕ ਤਾਲਾਬ ਦੇ ਨੇੜੇ ਭਗਤੀ ਕਰਦੇ। ਭਗਤੀ ਕਈ ਹਜ਼ਾਰਾਂ ਸਾਲ ਉਹਨਾਂ ਨੇ ਕੀਤੀ। ਉਸ ਫਕੀਰ ਨੂੰ ਪਰਮਾਤਮਾ ਵੱਲੋਂ ਇਹ ਆਸ਼ੀਰਵਾਦ ਪ੍ਰਾਪਤ ਹੋਇਆ ਕਿ ਇਸ ਤਾਲਾਬ ਵਿੱਚ ਜੋ ਵੀ ਨਹਾਏਗਾ, ਉਹ ਪੂਰੀ ਤਰ੍ਹਾਂ ਠੀਕ ਹੋ ਜਾਵੇਗਾ, ਕਿਉਂਕਿ ਤੁਸੀਂ ਇਸ ਤਾਲਾਬ ਦੇ ਨੇੜੇ ਬਹੁਤ ਦੇਰ ਤੱਕ ਭਗਤੀ ਕੀਤੀ ਹੈ। ਇਸ ਤਰ੍ਹਾਂ ਬਹੁਤ ਸਾਰੇ ਲੋਕ ਉੱਥੇ ਨਹਾਉਣ ਵਾਸਤੇ ਆਉਣ ਲੱਗੇ। ਪਰਮਾਤਮਾ ਨੇ ਉਸ ਰਿਸ਼ੀ ਨੂੰ ਇਹ ਵੀ ਕਿਹਾ ਕਿ ਇਸ ਤਾਲਾਬ ਵਿੱਚ ਇਨਸਾਨ ਇੱਕੋ ਵਾਰੀ ਠੀਕ ਹੋਵੇਗਾ। ਜੇਕਰ ਇਸ ਤਾਲਾਬ ਦੇ ਨਹਾਉਣ ਤੋਂ ਬਾਅਦ ਉਸਨੇ ਫਿਰ ਪਾਪ ਕੀਤੇ ਤਾਂ ਉਸ ਦੇ ਪਾਪਾਂ ਦਾ ਉਸ ਨੂੰ ਡਬਲ ਲੇਖਾ ਦੇਣਾ ਪਵੇਗਾ। ਕੁਝ ਸਮੇਂ ਬਾਅਦ ਕੋਈ ਵੀ ਨਹਾਉਣ ਵਾਸਤੇ ਨਾ ਆਉਂਦਾ, ਕਿਉਂਕਿ ਇਨਸਾਨਾਂ ਨੂੰ ਡਰ ਸੀ ਕਿ ਜੇਕਰ ਉਹਨਾਂ ਨੇ ਹੁਣ ਨਹਾ ਲਿਆ ਤਾਂ ਬਾਅਦ ਦੇ ਵਿੱਚ ਜੋ ਪਾਪ ਕੀਤੇ ਉਹਨਾਂ ਨੂੰ ਡਬਲ ਲੇਖਾ ਦੇਣਾ ਪੈ ਸਕਦਾ ਹੈ। ਇਸ ਤਰ੍ਹਾਂ ਉਹਨਾਂ ਨੇ ਕਦੇ ਵੀ ਨਹਾਉਣ ਵਾਸਤੇ ਨਾ ਸੋਚਿਆ। ਉਹਨਾਂ ਨੇ ਸੋਚਿਆ ਕਿ ਜਦੋਂ ਬੁੱਢੇ ਹੋਵਾਂਗੇ ਫਿਰ ਨਹਾਵਾਂਗੇ। ਇਨਸਾਨ ਨੂੰ ਆਪਣੇ ਉੱਪਰ ਵਿਸ਼ਵਾਸ ਹੀ ਨਹੀਂ ਸੀ ਕਿ ਉਹ ਅੱਗੇ ਤੋਂ ਪਾਪ ਨਹੀਂ ਕਰਨਗੇ। ਉਸ ਤਾਲਾਬ ਵਿੱਚ ਜਦੋਂ ਇਨਸਾਨ ਬੁੱਢਾ ਹੋ ਜਾਂਦਾ, ਕੋਈ ਕੋਈ ਨਹਾਉਣ ਵਾਸਤੇ ਆਉਂਦਾ, ਪਰ ਜਦੋਂ ਉਹ ਨਹਾ ਕੇ ਜਾਂਦੇ ਤਾਂ ਉਹਨਾਂ ਕੋਲੋਂ ਵੀ ਰਿਹਾ ਨਾ ਜਾਂਦਾ, ਕਿਉਂਕਿ ਉਹ ਜਦੋਂ ਤੰਦਰੁਸਤ ਹੋ ਜਾਂਦੇ ਤਾਂ ਫਿਰ ਪਾਪ ਦੇ ਬਾਰੇ ਸੋਚਦੇ ਹੀ ਸੋਚਦੇ। ਇਸ ਲਈ ਕੋਈ ਵੀ ਇਨਸਾਨ ਉੱਥੇ ਨਹਾਉਣ ਵਾਸਤੇ ਨਾ ਆਉਂਦਾ। ਇਸ ਕਥਾ ਤੋਂ ਇਹ ਹੀ ਸਿੱਖਿਆ ਮਿਲਦੀ ਹੈ ਕਿ ਇਨਸਾਨ ਇੰਨਾ ਮਤਲਬੀ ਹੈ ਕਿ ਉਹ ਆਪਣੇ ਪਾਪਾਂ ਨੂੰ ਖਤਮ ਕਰਨਾ ਹੀ ਨਹੀਂ ਚਾਹੁੰਦਾ। ਇਨਸਾਨ ਦੀ ਇਹ ਹੀ ਸੋਚ ਹੈ ਜੋ ਪਰਮਾਤਮਾ ਤੋਂ ਇਨਸਾਨ ਨੂੰ ਦੂਰ ਰੱਖਦੀ ਹੈ। ਇਨਸਾਨ ਪਰਮਾਤਮਾ ਦੇ ਨਾਮ ਨੂੰ ਜਪਣ ਦੀ ਗੱਲ ਕਰਦਾ ਹੈ, ਪਰ ਆਪਣੇ ਮਨ ਵਿੱਚ ਪਾਪ ਲੁਕੋ ਕੇ ਬੈਠਦਾ ਹੈ। ਜਿੰਨੀ ਦੇਰ ਪਾਪ ਅੰਦਰ ਹੈ, ਪਰਮਾਤਮਾ ਦਾ ਨਾਮ ਬਾਹਰ ਹੀ ਨਜ਼ਰ ਆਵੇਗਾ। ਜਦੋਂ ਪਰਮਾਤਮਾ ਦਾ ਨਾਮ ਅੰਦਰ ਵਸ ਗਿਆ ਤਾਂ ਬਾਹਰੋਂ ਦੇਖਣ ਦੀ ਲੋੜ ਨਹੀਂ, ਪਰਮਾਤਮਾ ਕਣ ਕਣ ਵਿੱਚ ਦਿਖਾਈ ਦੇਣਾ ਸ਼ੁਰੂ ਹੋ ਜਾਵੇਗਾ। ਉਦੋਂ ਬਸ ਇੱਕ ਹੀ ਖਿਆਲ ਰਵੇਗਾ ਪਰਮਾਤਮਾ ਦੇ ਨਾਮ ਦਾ। ਪਰਮਾਤਮਾ ਦਾ ਨਾਮ ਉਹ ਤਾਲਾਬ ਹੈ ਜੋ ਇਨਸਾਨਾਂ ਦੇ ਪਾਪ ਨੂੰ ਧੋ ਸਕਦਾ ਹੈ ਅਤੇ ਅੱਗੇ ਤੋਂ ਪਾਪ ਕਰਨ ਤੋਂ ਬਚਾ ਸਕਦਾ ਹੈ। ਇਸ ਤਰ੍ਹਾਂ ਇਨਸਾਨ ਪਰਮਾਤਮਾ ਦਾ ਨਾਮ ਜਪ ਕੇ ਹੀ ਅਮਰ ਹੋ ਸਕਦਾ ਹੈ। ਇਸ ਤਰ੍ਹਾਂ ਪਰਮਾਤਮਾ ਦਾ ਨਾਮ ਜਪ ਕੇ ਹੀ ਮੁਕਤੀ ਪ੍ਰਾਪਤ ਅਤੇ ਚੰਗੇ ਲੇਖ ਲਿਖਾ ਸਕਦਾ ਹੈ, ਚੰਗੇ ਕਰਮ ਕਰ ਸਕਦਾ ਹੈ, ਕਿਉਂਕਿ ਪਰਮਾਤਮਾ ਦਾ ਨਾਮ ਹਰ ਸਮੇਂ ਇਨਸਾਨ ਦੇ ਨਾਲ ਰਹਿ ਸਕਦਾ ਹੈ। ਇਸ ਲਈ ਉਹ ਪਰਮਾਤਮਾ ਦਾ ਨਾਮ ਇਨਸਾਨ ਨੂੰ ਉਹ ਸੰਕਟ ਅਤੇ ਉਹ ਪਾਪ ਤੋਂ ਬਚਾ ਸਕਦਾ ਹੈ ਜੋ ਇਨਸਾਨ ਅਣਜਾਣੇ ਵਿੱਚ ਕਰ ਦਿੰਦਾ ਹੈ। ਧੰਨ ਧੰਨ Baba Shri Chand Ji ਮਹਾਰਾਜ।